ਕਿਸਾਨ ਪੂਰਾ ਸੀਜ਼ਨ ਮਿਹਨਤ ਕਰਕੇ ਆਪਣੀ ਫਸਲ ਨੂੰ ਪਾਲਦਾ ਹੈ ਤੇ ਉਸ ਦੇ ਪੱਕਣ ਦੀ ਆਸ ਵਿੱਚ ਦਿਨ ਰਾਤ ਉਸ ਦਾ ਖਿਆਲ ਰੱਖਦਾ ਹੈ। ਪਰ ਜੇਕਰ ਦੇਖਦੇ ਹੀ ਦੇਖਦੇ ਪੁੱਤਾਂ ਵਾਂਗੂ ਪਾਲੀ ਸਾਰੀ ਫਸਲ ਹੀ ਤਬਾਹ ਹੋ ਜਾਵੇ ਤਾਂ ਤੁਸੀਂ ਸੋਚ ਸਕਦੇ ਹੋ ਕਿ ਉਸ ਕਿਸਾਨ ਤੇ ਕੀ ਭਾਣਾ ਵਾਪਰੇਗਾ। ਤੁਹਾਡੀ ਸਕਰੀਨ ਤੇ ਚੱਲ ਰਹੀਆਂ ਇਹ ਤਸਵੀਰਾਂ ਸੰਗਰੂਰ ਦੇ ਪਿੰਡ ਰੂਪਾਹੇੜੀ ਦੇ ਖੇਤਾਂ ਦੀਆਂ ਨੇ, ਜਿੱਥੇ ਖੇਤਾਂ 'ਚ ਖੜੀ ਤਕਰੀਬਨ ਵੀਹ ਏਕੜ ਕਣਕ ਦੀ ਫਸਲ ਉਸ ਸਮੇਂ ਤਬਾਹ ਹੋ ਗਈ ਜਦੋਂ ਖੇਤਾਂ 'ਚ ਅਚਾਨਕ ਅੱਗ ਲੱਗ ਗਈ। ਦੇਖਦੇ ਹੀ ਦੇਖਦੇ ਮਿੰਟਾਂ ਸਕਿੰਟਾਂ 'ਚ ਇਹ ਅੱਗ ਪੂਰੇ ਇਲਾਕੇ ਵਿੱਚ ਫੈਲ ਗਈ, ਜਿਸ ਕਾਰਨ ਕਿਸਾਨਾਂ ਦੁਆਰਾ ਸਖਤ ਮਿਹਨਤ ਕਰਕੇ ਤਿਆਰ ਕੀਤੀ ਗਈ ਕਣਕ ਦੀ ਫਸਲ ਪੂਰੀ ਤਰ੍ਹਾਂ ਤਬਾਹ ਹੋ ਗਈ।
ਹਾਦਸੇ ਦੇ ਕਾਰਨਾਂ ਦਾ ਤਾਂ ਕੋਈ ਪਤਾ ਨਹੀਂ ਲੱਗਾ ਜੀ ਵੀ ਕਿਵੇਂ ਅੱਗ ਲੱਗ ਗਈ। ਮੈਂ ਸਾਹਮਣੇ ਆ ਰਿਹਾ ਸੀਗਾ ਜੀ ਟਰੈਕਟਰ ਲਈ, ਜਦੋਂ ਦੇਖਿਆ ਵੀ ਪਿੱਛੇ ਅੱਗ ਲੱਗੀ ਪਈ ਆ ਜੀ, ਮੈਂ ਪਿੰਡ 'ਚ ਫੋਨ ਮਾਰਿਆ ਉਹਦੀ ਲੋਕਾਂ ਨੂੰ ਤੇ ਪਿੰਡ ਦੇ ਲੋਕ ਉਹਦੀ ਆਏ ਇੱਕੋ ਲਖਤ ਜੀ। ਆਹ ਪਾਣੀ ਵਾਲੀ ਟੈਂਕੀ ਆ ਪਿੰਡ ਦੀ, ਇਹ ਵੀ ਲੈ ਕੇ ਆਏ ਜੀ ਤੇ ਅੱਗ ਇੱਕੋ ਲਖਤ ਚੜ੍ਹ ਗਈ ਸਾਰੇ ਏਰੀਏ ਨੂੰ ਇੱਧਰ ਤੇ ਕਾਫੀ ਨੁਕਸਾਨ ਮੇਰਾ ਵੀ ਹੋ ਗਿਆ ਜੀ। ਘੱਟੋ ਘੱਟ ਮੇਰਾ ਮੈਨੂੰ ਲੱਗਦਾ ਦੋ ਕਿੱਲੇ ਵਾਂਗੂ ਮੱਚ ਗਏ ਜੀ ਤੇ ਅੱਗੇ ਹੋਰ ਮੁੰਡਿਆਂ ਦੇ ਕਈ ਨੁਕਸਾਨ ਹੋ ਗਏ ਜੀ ਤੇ ਅੱਗ ਨੂੰ ਲੋਕਾਂ ਨੇ, ਪਿੰਡ ਦੇ ਲੋਕਾਂ ਨੇ ਕੰਟਰੋਲ ਕਰ ਲਿਆ ਜੀ। ਭਾਈ ਹਾਂ, ਪੰਦਰਾਂ ਅਠਾਰਾਂ ਕਿੱਲਿਆਂ ਦਾ ਨੁਕਸਾਨ ਹੋ ਗਿਆ ਜੀ ਲੋਕਾਂ ਦਾ ਤੇ ਅਸੀਂ ਸਰਕਾਰ ਤੋਂ ਮੰਗ ਚਾਹੁੰਦੇ ਹਾਂ ਜੀ ਵੀ ਸਾਨੂੰ ਵੱਧ ਤੋਂ ਵੱਧ ਇਸ ਚੀਜ਼ ਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਕਿਸਾਨ ਨੂੰ ਬਚਾਇਆ ਜਾ ਸਕੇ। ਫਾਇਰ ਬ੍ਰਿਗੇਡ ਤੋਂ ਪਹਿਲਾਂ ਤਾਂ ਅੱਗ ਬੁਝਾਤੀ ਤੀ ਜੀ, ਬਹੁਤ ਲੇਟ ਪਹੁੰਚੀ ਫਾਇਰ ਬ੍ਰਿਗੇਡ, ਪਰ ਆ ਜ਼ਰੂਰ ਗਈ ਤੀ।
ਉਧਰ ਕਿਸਾਨਾਂ ਵੱਲੋਂ ਅੱਗ ਨੂੰ ਬੁਝਾਉਣ ਲਈ ਫਾਇਰ ਬ੍ਰਿਗੇਡ ਨੂੰ ਸੂਚਨਾ ਦੇਣ ਦੇ ਬਾਵਜੂਦ ਵੀ ਸਮੇਂ ਸਿਰ ਨਾ ਪਹੁੰਚਣ ਦੇ ਵੀ ਇਲਜ਼ਾਮ ਲਗਾਏ ਜਾ ਰਹੇ ਨੇ। ਕਣਕ ਨੂੰ ਲੱਗੀ ਇਸ ਭਿਆਨਕ ਅੱਗ ਨੂੰ ਪਿੰਡ ਵਾਸੀਆਂ ਅਤੇ ਇਲਾਕੇ ਦੇ ਲੋਕਾਂ ਵੱਲੋਂ ਖੁਦ ਹੀ ਬਹੁਤ ਮੁਸ਼ਕਲ ਨਾਲ ਬੁਝਾਇਆ ਗਿਆ। ਇਸ ਦੇ ਨਾਲ ਹੀ ਕਿਸਾਨਾਂ ਨੇ ਸਰਕਾਰ ਤੋਂ ਬਰਬਾਦ ਹੋਈ ਕਣਕ ਦੀ ਇਸ ਫਸਲ ਲਈ ਮੁਆਵਜ਼ੇ ਦੀ ਮੰਗ ਵੀ ਕੀਤੀ ਹੈ।
ਇਹ ਤਕਰੀਬਨ ਤਕਰੀਬਨ ਵੀਹ ਕਿੱਲੇ ਮੱਚ ਚੁੱਕੇ ਨੇ ਜੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਇੱਕ ਬੰਦੇ ਦੇ ਤਾਂ ਪੈਰ ਉੱਤੋਂ ਤੋਂ ਵੀ ਟਰੈਕਟਰ ਲੰਘ ਗਿਆ, ਉਸ ਦੀ ਵੀ ਕੋਈ ਭਰਮਾਈ ਤਾਂ ਕਰਨ ਨਹੀਂ ਲੱਗਿਆ ਬਾਅਦ ਚ ਬੰਦ, ਕੋਈ ਕਿਸੇ ਦਾ ਡੈਥ ਹੋ ਜਾਂਦੀ ਹੈ ਜਾਂ ਕੋਈ ਥੱਲੇ ਆ ਜਾਂਦਾ ਹੈ ਹਫੜਾ ਦਫੜੀ 'ਚ। ਤੇ ਜਦੋਂ ਨੂੰ ਫਾਇਰ ਬ੍ਰਿਗੇਡ ਨੂੰ ਕਾਲ ਕਰਦੇ ਆ, ਉਦੋਂ ਤੱਕ ਦਾ ਤਕਰੀਬਨ ਤਕਰੀਬਨ ਕਹਿ ਸਕਦਾ ਵੀਹ ਬਾਈ ਕਿੱਲੇ ਤਾਂ ਆਮ ਜੀ ਗੱਲ ਹੈ ਮੱਚਣ ਦੀ। ਸਾਡੇ ਪਿੰਡ ਦਾ ਨਾ ਆਪ ਜੁਗਾੜ ਕੀਤਾ ਹੈ ਜਾਂ ਪਿੱਛੇ ਖੜਾ ਤੁਸੀਂ ਦੇਖ ਰਹੇ ਹੋ, ਇਹ ਪਿਛਲੇ ਸਾਲ ਤਿਆਰ ਕਰਿਆ ਸੀ, ਪਿਛਲੇ ਸਾਲ ਵੀ ਵੀਹ ਬਾਈ ਕਿੱਲੇ ਮੱਚ ਚੁੱਕੇ ਤੇ ਜੀ। ਤੇ ਉਹਨੂੰ ਦੇਖਦੇ ਹੋਏ ਅਸੀਂ ਫਾਇਰ ਬ੍ਰਿਗੇਡ ਤਿਆਰ ਕਰਾਇਆ ਪਿੰਡ ਦੇ ਸਹਿਯੋਗ ਨਾਲ। ਤੇ ਅਸੀਂ ਕਹਿੰਦੇ ਵੀ ਜੇ ਬਾਹਲਾ ਨਹੀਂ ਕਰ ਸਕਦੇ, ਜਿੰਨੀ ਮੱਚੀ ਸਾਨੂੰ ਉਨੇ ਦਾ ਹੱਕ ਦੇ ਦਿੱਤਾ ਜਾਵੇ ਸਰਕਾਰ ਵੱਲੋਂ। ਨਹੀਂ ਹਰ ਪਿੰਡ 'ਚ ਮੈਂ ਚਾਹੁੰਦਾ ਵੀ ਦੋ ਚਾਰ ਫਾਇਰ ਬ੍ਰਿਗੇਡ ਖੜੇ ਹੋਣੇ ਚਾਹੀਦੇ ਨੇ ਇਸ ਟਾਈਮ, ਕਿਉਂਕਿ ਕਣਕ ਨੂੰ ਕੋਈ ਪਤਾ ਨਹੀਂ ਕਿੱਥੋਂ ਅੱਗ ਲੱਗ ਜੇ, ਕੋਈ ਕਾਰਨ ਨਹੀਂ ਕਹਿ ਸਕਦੇ।
ਕਹਿਣ ਤੋਂ ਮਤਲਬ ਤੁਸੀਂ ਆਪਣਾ ਹੀ ਫਾਇਰ ਬ੍ਰਿਗੇਡ ਪਿੰਡ ਦਾ ਬਣਾ ਲਿਆ ਵੀ ਜੀ?
ਹਾਂਜੀ ਹਾਂਜੀ, ਆ ਪਿੱਛੇ ਪਿੰਡ ਦੇ ਸਹਿਯੋਗ ਨਾਲ ਜਿਵੇਂ ਟੈਂਕੀ ਤੇ ਪੰਪ ਲਗਵਾ ਕੇ ਤਿਆਰ ਕੀਤਾ ਹੈ ਜੀ, ਤੇ ਇਹਦੇ ਇਹਦੇ ਨਾਲ ਹੀ ਅਸੀਂ ਅੱਗ ਅੱਜ ਅੱਗ ਬੁਝਾਈ ਆ ਜੀ। ਜਦੋਂ ਨੂੰ ਫਾਇਰ ਬ੍ਰਿਗੇਡ ਆਈ ਉਦੋਂ ਤੱਕ ਤਾਂ ਅੱਗ ਬੁਝ ਚੁੱਕੀ ਜੀ। ਘੱਟੋ ਘੱਟ ਪੰਦਰਾਂ ਅਠਾਰਾਂ ਟਰੈਕਟਰ ਤੇ ਜੀ ਕੁਛ ਇਹ ਸੀਗਾ ਪਾਣੀ ਦੇ, ਲੋਕਾਂ ਦੇ ਸਹਿਯੋਗ ਨਾਲ ਅੱਗ ਬੁਝ ਚੁੱਕੀ।
Punjab ਦੇ ਕਿਸਾਨਾਂ ਉੱਤੇ ਦੋਹਰੀ ਮਾਰ ਪੈ ਰਹੀ ਹੈ। ਪਹਿਲਾਂ ਕੁਦਰਤ ਵੱਲੋਂ ਆਪਣੇ ਰੰਗ ਦਿਖਾਉਂਦੇ ਹੋਏ ਮੀਂਹ ਅਤੇ ਹਨੇਰੀ ਨੇ ਪੱਕਣ ਕੰਢੇ ਖੜੀ ਕਣਕ ਦੀ ਕਈ ਏਕੜ ਫਸਲ ਨੂੰ ਨੁਕਸਾਨ ਪਹੁੰਚਾਇਆ ਸੀ ਤੇ ਹੁਣ ਇਸ ਤਰ੍ਹਾਂ ਦੀਆਂ ਦੁਰਘਟਨਾਵਾਂ ਕਾਰਨ ਪੱਕੀ ਫਸਲ ਦੇ ਹੋ ਰਹੇ ਨੁਕਸਾਨ ਨੇ ਕਿਸਾਨਾਂ ਨੂੰ ਦੋਹਰੀ ਮਾਰ ਮਾਰੀ ਹੈ। ਉਮੀਦ ਕਰਦੇ ਹਾਂ ਕਿ ਕਿਸਾਨਾਂ ਦੇ ਹੋਏ ਇਸ ਨੁਕਸਾਨ ਦੀ ਭਰਪਾਈ ਸਰਕਾਰ ਦੁਆਰਾ ਜਲਦ ਕੀਤੀ ਜਾਵੇਗੀ। ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।